ਬਟਾਲਾ ਨਗਰ ਨਿਗਮ ਦੇ ਅਧਿਕਾਰੀਆਂ ਤੇ ਧਾਰਮਿਕ ਭਾਵਨਾਵਾਂ ਨੂੰ ਠੇਂਸ ਪਹੁੰਚਾਉਣ ਦੇ ਇਲਜ਼ਾਮ ਲੱਗੇ ਸਰਕਾਰੀ ਅਧਿਕਾਰੀਆਂ ਨੇ ਵੀ ਮੰਨਿਆ ਹੈ ਕਿ ਉਹਨਾਂ ਦੇ ਮੁਲਾਜ਼ਮਾਂ ਕੋਲੋਂ ਹੋਈ ਗਲਤੀ ਬਟਾਲਾ ਦੀ ਨਗਰ ਨਿਗਮ ਵੱਲੋਂ ਸੜਕਾਂ ਤੇ ਕੀਤੇ ਨਾਜਾਇਜ਼ ਕਬਜ਼ੇ ਹਟਾਏ ਜਾ ਰਹੇ ਸਨ ਤੇ ਇਸੇ ਲੜੀ ਤਹਿਤ ਨਗਰ ਨਿਗਮ ਦੇ ਮੁਲਾਜ਼ਮਾਂ ਤੇ ਅਧਿਕਾਰੀਆਂ ਵੱਲੋਂ ਕਾਦੀ ਨਗਰ ਕੈਂਪ ਦੇ ਵਿੱਚ ਇੱਕ 릭ਸ਼ਾ ਸਟੈਂਡ ਤੋੜਿਆ ਗਿਆ ਜਿਸ ਤੋਂ ਬਾਅਦ ਇਹ 릭ਸ਼ਾ ਡਰਾਈਵਰਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਤੇ ਧਾਰਮਿਕ ਫੋਟੋਆ ਦੀ ਬੇਅਦਬੀ ਦੇ ਇਲਜ਼ਾਮ ਲਗਾਏ गलबात दौरान रिक्शा ड्राइवर ने कहा कि इस टैंड का कुछ समय पहला बटाला तो विधायक अमन शेर सिंह शहरी कल करके गए सन सा स्टैंड एक साइड से ही सी पर नगर निगम के अधिकारियों ने साडे नजायज की ਨਾਲ ਚੈਰੀ ਗਲਸੀ ਦੀ ਵੀ ਬੇਇੱਜ਼ਤੀ ਕੀਤੀ ਹੈ ਨਾ ਪੋਸਟ ਪਾੜਿਆ ਭਾਈ ਬਿੱਲੂ ਬਿੱਲੂ ਜੀ ਕੀ ਹੋਇਆ ਇਹ ਭਾਈ ਇਹ ਆਪਣੇ ਈ ਰਿਸ਼ਕਾ ਦਾ ਇੱਕ ਛੋਟਾ ਜਿਹਾ ਸਟੈਂਡ ਬਣਾਇਆ ਤਾਂ ਕਿ ਬੰਦੇ 10 ਮਿੰਟ ਆਰਾਮ ਕਰਨਾ ਇੱਥੇ ਆਣ ਕੇ ਬੈਠ ਸਕਣ ਇਹਨੂੰ ਕੋਈ ਇਹ ਆਪਣੀ ਪ੍ਰਾਪਰਟੀ ਨਹੀਂ ਬਣਾਈ ਕੋਈ ਤਾਵਾ ਨਹੀਂ ਲਾਇਆ ਕੋਈ ਲੋਕ ਨਹੀਂ ਲਾਇਆ ਇਹ ਹੀ ਓਪਨ ਰੱਖਿਆ ਹੈ ਜ਼ਰੂਰੀ ਨਹੀਂ ਕਿ ਈ ਰਿਸ਼ਕਾ ਵਾਲਾ ਹੀ ਬੈਠ ਸਕਦਾ ਜਿਹੜਾ ਮਰਜ਼ੀ ਆਉਂਦਾ ਜਾਂਦਾ ਰਾਹ ਜਾਂਦਾ ਮੁਸਾਫਰ ਜਿਹੜਾ ਬੈਠ ਸਕਦਾ ਘੜੀ 10 ਮਿੰਟ ਆਰਾਮ ਕਰ ਸਕਦਾ ਸਾਡੇ ਨਾਲ ਕਮੇਟੀ ਆ ਦੇ ਨਾਂ ਕਿ ਧੱਕਾ ਕੀਤਾ ਰੋਡ ਤੇ ਅਨਾਂ ਸਮਾਨ ਲੱਗਾ ਦਾ ਉਹਨੂੰ ਇਹਨਾਂ ਨੇ ਕੁਛ ਨਹੀਂ ਕਿਹਾ ਸਾਡੀ ਬੈਕਗ੍ਰਾਉਂਡ ਲੱਗੀ ਦੀ ਆ ਬੈਕਗ੍ਰਾਉਂਡ ਦੇ ਆਣ ਕੇ ਸਾਡੇ ਨਾਲ ਧੱਕਾ ਕੀਤਾ ਇਹਨਾਂ ਨੇ ਤੇ ਸਾਡੇ ਹਿੰਦੂ ਧਰਮ ਦੀਆਂ ਇਹਨਾਂ ਨੇ ਵੇਖੋ ਕਿੰਨੀ ਬੇਅਦਵੀ ਕੀਤੀ ਆ ਪਰਿਵਾਰ ਦੀਆਂ ਸ਼ਿਵ ਪਰਿਵਾਰ ਦੀਆਂ ਫੋਟੋਆਂ ਹੀ ਜਿਹੜੀਆਂ ਇਹਨਾਂ ਨੇ ਪੈਦਲ ਦੇ ਛੁੱਟੀਆਂ ਦੇ ਪੈਰ ਉੱਤੇ ਲੈ ਕੇ ਚੜੇ ਨੇ ਸਾਨੂੰ ਸਾਨੂੰ ਇਨਸਾਫ ਚਾਹੀਦਾ ਭਾਈ ਬਸ ਅਹੀ ਪ੍ਰਸ਼ਾਸਨ ਲੱਗਿਆ ਹੋਈ ਮੰਗ ਕਰਦੇ ਆ ਕਿ ਸਾਡੀ ਮੂਅਤ ਕੀਤੀ ਜਾਏ ਬਾਤ ਤੁਹਾਡੀ ਸਾਡੀ ਮਦਦ ਕਰਨ ਤੇ ਸਾਨੂੰ ਸਾਫ਼ ਦੇ ਇਹ ਜਗਾ ਕਿੱਥੀ ਹੈ ਇਹ ਜਗਾ ਗਵਰਨਮੈਂਟ ਹੀ ਹੈ ਜੀ ਜਗਾ ਕੋਲ ਕਿਹ ਨਾਲ ਕੀ ਹੋਇਆ ਵੈਸੇ ਜੀ ਮੈਂ ਆਟੋ ਲਿਆ ਗਿਆ ਤੂੰ ਜਾ ਰਿਹਾ ਸੀ ਤੇ ਉਹ ਕਮੇਟੀਆਂ ਨੇ ਆ ਰਹੇ ਸੀ ਇੱਥੇ ਉਹਨਾਂ ਨੂੰ ਆਪਾਂ ਕਿਹਾ ਵੀ ਕਿ ਛੱਟ ਕੈਂਪ ਨੂੰ ਡੈਕ ਕਰਦੇ ਆ ਲਾਹ ਵਿੱਚ ਨਹੀਂ ਆ ਗਈ ਉਹਨੂੰ ਰਹਿਣ ਦੋ ਤੇ ਮੈਂ ਆਪਣੇ ਬੰਦਿਆਂ ਨੂੰ ਪੁੱਛਿਆ ਕਿ ਕੀ ਗੱਲ ਚਲੋ ਰੋਕੋ ਉਹ ਕਹਿੰਦੇ ਕਿ ਆਰਡਰ ਆਇਆ ਉਹਨਾਂ ਨੂੰ ਬਾ ਉਹ ਉਸਦੀ ਨਾ ਵਧਾ ਕੇ ਲਾਈ ਦੀਆਂ ਮੈਂ ਤੇ ਮੈਂ ਹਾਂ ਜੇ ਇਹ ਪਿੱਛੇ ਆ ਦੇਖਿਓ ਨਾ ਬਠੇੜਾ ਰੁਕਿਆ ਨਹੀਂ ਰੁਕੇ ਉਹ ਸਦਾ ਨੇ ਕੈਂਚੀ ਫੇਰਤੀ ਆਪਾਂ ਨੂੰ ਕਿਹਾ ਕਿ ਇਹ ਸੈਰੀ ਭਾਈ ਨੇ ਇੱਥੇ ਤਾਂ ਕੇ ਦੇਵਾ ਕਰੀ ਸੈਰੀ ਆਪਾਂ ਐਮਐਲਏ ਸਾਹਿਬ ਉਹਨਾਂ ਨੇ ਕਿਹਾ ਕਿ ਮੇਰਾ ਗਾਂਧੀ ਨਾਲ ਕੈਂਪ ਮੇਰਾ ਪਰਿਵਾਰ ਆ ਉਹਨਾਂ ਨੇ ਵਾਸਤੇ ਇਹ ਸਟੈਂਡ ਬਣਾਇਆ ਕਿ ਪਾਰਟਿਸ ਦੇ ਵਿੱਚ ਕਿੰਨੂੰ ਕੋਈ ਸਵਾਰੀ ਆਂਦੀ ਆ ਇੱਥੇ ਰੁਕ ਸਕਦੀ ਆ ਕਿ ਉਹ ਆਟੋ ਇੱਥੇ ਨਾ ਹੋਵੇ ਕੋਈ ਤੇ ਸੈਰੀ ਭਾਈ ਦੇ ਦੇਮਾ ਕਟਨ ਦੇ ਵਿੱਚ ਜਿਆ ਆਪਾਂ ਸਾਰਾ ਇੱਥੇ ਇਹ ਲਾਈਟ ਗਵਰਨਮੈਂਟ ਨੇ। ਤੇ ਉਹ ਆ ਡਿਗਰੀ ਪਾ ਤੱਕਾ ਕਿਉਂ ਹੋ ਰਿਹਾ ਹੈ? ਅਸੀਂ ਗਰੀਬਾਂ ਨੇ ਪੰਪ-ਪੰਪ ਸਾਲ ਤੇ ਇਕੱਠਾ ਕਰਕੇ ਇੱਥੇ 35-40 ਹਜ਼ਾਰ ਰੁਪਏ ਲਾਇਆ। ਜਿਹੜਾ ਆ ਧਾਰਮਿਕ ਫੋਟੋਆਂ ਜਿਹੜੀਆਂ ਇਹ ਵੀ ਉਹਨਾਂ ਨੇ ਕੀਤਾ ਕਮੇਟੀ ਘਾਵਾਂ ਨੇ। ਬੇਦਬੀ ਕੀਤੀ ਹੈ। ਬੇਦਬੀ ਕੀਤੀ ਆ ਸਾਡਾ ਆ ਸੰਕਰ ਭਗਵਾਨ ਸਭ ਦੀ ਜਿਸ਼ਤੀ ਦਾ ਮਾਲਕ ਆ। ਤੇ ਇਹਨੂੰ ਇਦਾਂ ਨਹੀਂ ਕਰਨਾ ਚਾਹੀਦਾ। ਯਾਰ ਉਹ ਤੇ ਮਾਲੂ ਸਿੱਖਾਂ ਦੇ ਬਾਬੇ ਨਾਨਕ ਦੀ ਫੋਟੋ ਹੁੰਦੀ ਐ ਸਿੱਖਾਂ ਨੇ ਵੱਡ ਟੁੱਕ ਕਰ ਦੇਣੀ ਉੱਥੇ। ਐ ਵੀ ਆ ਮੇਰਾ ਨਾਮ ਅਮਨਜੀਤ ਸਿੰਘ ਜੀ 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 ਕੀ ਹੋਇਆ ਕਿ ਕਿਉਂ ਇਹ ਧਾਰਮਿਕ ਜਿਹੜੀਆਂ ਫੋਟੋਆਂ ਨੇ ਉਹਨਾਂ ਦੀ ਬੇਅਦਬੀ ਕੀਤੀ ਨਹੀਂ ਬੇਅਦਬੀ ਤੇ ਨਹੀਂ ਕੀਤੀ ਸਾਰ ਅੱਗੇ ਵੀ ਕਈ ਕਾਫੀ ਵਾਰ ਉਹਨਾਂ ਨੂੰ ਆਖਿਆ ਹੈ ਕਿ ਆਪਣਾ ਜਿਹੜਾ ਸਟੈਂਡ ਤੇ ਉਹ ਮੰਦਿਰ ਸ਼ਨੀ ਮੰਦਿਰ ਲੋਕ ਹੈ ਇਹਨਾਂ ਪਛਾਣ ਨਹੀਂ ਹਟਾਇਆ ਨਹੀਂ ਮਜਾਜ ਕਬਰੀ ਹਟਾਉਣਾ ਬਿਲਕੁਲ ਠੀਕ ਹੈ ਲੈ ਹਟਾਉਣੇ ਚਾਹੀਦੇ ਆ ਪਰ ਉਹ ਤੇ ਧਾਰਮਿਕ ਚਿੰਨ੍ਹ ਦੇ ਝੰਡੇ ਧਾਰਮਿਕ ਫੋਟੋਆਂ ਉਹ ਪੈਰਾਂ 'ਚ ਰੋਲ ਕੇ ਆਏ ਹੋ ਤੁਸੀਂ ਕਿੰਨਾ ਕੁ ਜਾਇਜ਼ ਉਹ ਨਹੀਂ ਮੁੰਡਿਆਂ ਨੇ ਹੱਲ ਕੀਤਾ ਹੁਣ ਅਸੀਂ ਵੀ ਅੱਗੇ ਪਿੱਛੇ ਸਾਰਿਆਂ ਨੂੰ ਸਮਝਾਉਂਦੇ ਆ ਕਿ ਚਲੋ ਜੋ ਵੀ ਕਰਨਾ ਵਾ ਹੌਸਲੇ ਨਾਲ ਕੰਮ ਕਰਨਾ ਵਾ ਮਤਲਬ ਗਲਤ ਨਹੀਂ ਕੀਤਾ ਕੰਮ ਕਰਨਾ ਧਰਮ ਵਿੱਚ ਕੋਈ ਨੁਕਸਾਨ ਨਹੀਂ ਕਰਨਾ ਸਾਰੇ ਧਰਮ ਜਿਹੜੇ ਇੱਕੋ ਬਰਬਰੀ ਹੈ ਭਾਵੇਂ ਸਿੱਖ ਹੋਵੇ ਭਾਵੇਂ ਮੁਸਲਮਾਨ ਭਾਵੇਂ ਹਿੰਦੂ ਹੋਵੇ ਭਾਵੇਂ ਕੋਈ ਉਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਏ ਚਲੋ ਜੇ ਬੁਨਿਆਦ ਕੋ ਗਲਤੀ ਹੋ ਗਈ ਤਾਂ ਅਗੋਂ ਇਹੋ ਜਿਹਾ ਨਹੀਂ ਕੰਮ ਹੋਊਗਾ ਹੋ ਰੇ ਹੋ ਹੀ ਹੋ ਸਕਦਾ ਹੋਰ ਵੀ ਹੋ ਸਕਦਾ ਜੀ ਕੀ ਨਾਮ ਹੈ ਜੀ ਬਲਬੀਰ ਸਿੰਘ ਕੀ ਕੀ ਸਰ ਜੀ ਬਲਬੀਰ ਅੱਜ ਇਥੋਂ ਗਾਂਧੀ ਚੌਂਕ ਤੋਂ ਲੈ ਕੇ ਤੇ ਫਾਟਕ ਤੱਕ ਜਿਹੜੇ ਅੱਗੇ ਲੋਕਾਂ ਨੇ ਵਧਾਵਾ ਵਧਾਏ ਜਾਂ ਰੇੜੀਆਂ ਖਿਡਾਰੀਆਂ ਉਹਨਾਂ ਨੂੰ ਕੁਛ ਹੀ। ਤੇ ਕੈਂਪ ਦੇ ਵਿੱਚ ਤੁਸੀਂ ਸ਼ੈੱਡ ਢਾ ਕੇ ਆਏ ਹੋ ਉਹਦਾ ਵੀ ਮਸਲਾ ਹੈ। ਉਹ ਰੋਡ ਦੇ ਵਿੱਚ ਸੀਗਾ। ਵੈਸੇ ਤਾਂ ਰੋਡ ਤੋਂ ਬਿਲਕੁਲ ਸਾਈਡ ਤੇ ਆ। ਨਹੀਂ ਦੂਸਰੀ ਜਿਹੜੀ ਉਧਰੋਂ ਸਕੂਲ ਵੱਲੋਂ ਰੋਡ ਆਉਂਦੀ ਆ ਉਹਦੇ ਬਿਲਕੁਲ ਵਿੱਚ। ਤੁਹਾਨੂੰ ਪਤਾ ਕਿ ਉੱਥੇ ਧਾਰਮਿਕ ਫੋਟੋਆਂ ਤੁਸੀਂ ਪੈਰਾਂ ਚ ਰੋਲ ਕੇ ਆ ਰਿਹਾ ਇਸ ਦਾ ਵੀ ਵਿਵਾਦ ਖੜਾ ਹੋ ਗਿਆ। ਔਰ ਔਨ ਰਿਕਾਰਡ ਹੈ ਸਾਰਾ ਕੁਝ। ਹੋ ਸਕਦਾ ਹੋਵੇਗਾ ਮੈਂ ਜਿੱਤੋਂ ਵੇਖਿਆ ਸੀ ਕੋਟਾ ਨਾ ਲੱਗਿਆ ਮੈਂ ਖੇਪਰੇ ਆਇਆ ਲਾਲੇ ਉੱਥੇ ਪ੍ਰਭੂ શ્રી ਰਾਮ ਦੀਆਂ ਫੋਟੋਆਂ ਭਗਵਾਨ ਸ਼ੰਕਰ ਪਰਿਵਾਰ ਦੀਆਂ ਫੋਟੋਆਂ ਭਗਵਾਨ ਕ੍ਰਿਸ਼ਨ ਦੀਆਂ ਫੋਟੋਆਂ ਪੈਰਾ ਤੇ ਰੋਲ ਨਹੀਂ ਤੁਸੀਂ ਮੈਂ ਤੇ ਉਦੋਂ ਉੱਥੇ ਮੈਂ ਥੋੜਾ ਅੱਗੇ ਸ ਤੁਹਾਡੇ ਨਾਲ ਆ ਜਾ ਰਿਹਾ ਕਿ ਤੁਸੀਂ ਉੱਥੇ ਮੌਜੂਦ ਸੀ ਔਰ ਬੇਦਵੀ ਹੋਈ ਇਹੋ ਹੀ ਕਹਿੰਦੇ ਕਿ ਜੇ ਅਗਰ ਸਿੱਖ ਕਮਿਊਨਿਟੀ ਦੀਆਂ ਫੋਟੋਆਂ ਹੋਣੀਆਂ ਇਹ ਕਤਲੋ ਘੈਰਤ ਹੋਣੀ ਸੀ ਤੇ ਅੱਜ ਹੁਣ ਕੀ ਕੀਤਾ ਜਾਏਗਾ ਮੇਰੀ ਜੀ ਨੀ ਮੈਂ ਉੱਥੇ ਨਹੀਂ ਮੈਂ ਤਾਂ ਦੂਸਰੀ ਸਾਈਡ ਤੇ ਮੈਂ ਤਾਂ ਪਾਣੀ ਪੀਣ ਗਿਆ ਸੀ ਉਸ ਟਾਈਮ ਤੇ ਮੈਂ ਉਸ ਟਾਈਮ ਦੇ ਕਿ ਨਾ ਧਾਰਮਿਕ ਫੋਟੋਜ਼ ਬੇਇੱਜ਼ਤੀ ਕਰਨਾ ਚਾਹੀਦਾ ਨਹੀਂ ਜਾਇਤ ਨਹੀਂ ਕੋਈ ਸਾਰੇ ਧਰਮ ਜਿਹੜੇ ਨੇ ਉਹ ਇੱਕੋ ਜਿਹੇ ਨੇ ਸਾਰੇ ਧਰਮ ਜਿਹੜੇ ਨੇ ਸਤਕਾਰਯੋਗ ਨੇ ਇਹ ਲੁੱਟਾਇਆ ਇਹ ਦੇਖਣਾ ਤੁਹਾਡਾ ਫਰਜ਼ ਨਹੀਂ ਜਾਂ ਫੋਟੋ ਵੱਲ ਭਾੜੀਆਂ ਫਰਜ਼ ਨਹੀਂ ਉਹ ਤੇ ਜਿਹੜੇ ਸਾਡੇ ਬੰਦੇ ਢੌਣ ਲੱਗੇ ਸੀ ਉਹਨਾਂ ਨੂੰ ਵੇਖਣਾ ਜੇ ਪਹਿਲੇ ਫੋਟੋਆਂ ਨੂੰ ਸੰਭਾਲ ਲੈਣਾ ਚਾਹੀਦਾ ਸੀ ਕੀ ਕਰਬੋਈ ਕੀ ਪੀਜੇ ਗੋਲ ਮੇਕਲਾ ਇਤੇ ਹੁਣ ਉਹਨਾਂ ਦੀ ਗਲਤੀ ਹੋ ਗਈ ਨਾ ਫਿਰ ਇਹਨਾਂ ਨੂੰ